ਦੋਸਤੋ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ The Immigration Lounge ਦੇ YouTube channel and Facebook success story page ਦੇ ਉੱਪਰ। ਸੋ ਅੱਜ ਸਾਡੇ ਨਾਲ ਜੁੜੇ ਹੋਏ ਨੇ ਖਾਸ ਸ਼ਖਸ ਜਿਨ੍ਹਾਂ ਦਾ ਕਿ ਵੀਜ਼ਾ ਅਪਰੂਵ ਹੋ ਕੇ ਆਇਆ ਹੈ। ਨਾਮ ਹੈਗਾ ਜੀ ਮਿਸਟਰ ਸ਼ਾਈਨੀ ਗਾਬਾ ਤੇ ਇਹਨਾਂ ਦੀ ਜਿਹੜੀ ਸਟੋਰੀ ਹੈ ਇਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਕਿ ਇਹਨਾਂ ਦੀ ਜਿਹੜੀ ਜਰਨੀ ਹੈ ਉਹ ਖਾਸ ਕਿਉਂ ਹੈ ਤੇ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸੀਗੀਆਂ ਇਹਨਾਂ ਦੀ ਜਰਨੀ ਦੇ ਵਿੱਚ। ਇਹ ਜਿਹੜਾ ਪਾਸਪੋਰਟ ਦੇ ਉੱਪਰ ਕੈਨੇਡਾ ਦਾ ਵੀਜ਼ਾ ਲੱਗ ਕੇ ਆਇਆ ਹੈ, ਉਹ ਕਿਸ ਤਰ੍ਹਾਂ, ਕਿਹੜੀਆਂ ਮੁਸ਼ਕਲਾਂ, ਕਿਹੜੀਆਂ ਹਰਡਲਸ ਨੂੰ ਕ੍ਰਾਸ ਕੀਤੀਆਂ ਹੈ, ਕੀ ਇਮੋਸ਼ਨਲ ਆਸਪੈਕਟਸ ਜੁੜੇ ਹੋਏ ਜੀ ਇਹਨਾਂ ਦੀ ਜਿਹੜੀ ਉਹ ਫਾਈਲ ਪ੍ਰੋਸੈਸਿੰਗ ਨੂੰ ਲੈ ਕੇ, ਉਹਦੇ ਬਾਰੇ ਗੱਲ ਕਰਾਂਗੇ। ਬਟ ਉਸ ਤੋਂ ਪਹਿਲਾਂ ਮੁਬਾਰਕਾਂ ਦਿੰਦੇ ਹਾਂ ਇਹਨਾਂ ਨੂੰ।
Thank you sir, thank you, thank you,
Shiny ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਠੀਕ ਹੈ, ਫਾਈਨਲੀ ਕੈਨੇਡਾ ਦਾ ਵੀਜ਼ਾ ਹਾਸਲ ਕਰ ਲਿਆ ਹੈ ਤੁਸੀਂ, ਠੀਕ ਹੈ।
thank you sir,
ਸੋ ਇਸ Video ਦੇ ਥਰੂ ਅਸੀਂ ਗੱਲ ਕਰਦੇ ਹਾਂ, ਥੋੜਾ ਜਾਣਨ ਦੀ ਕੋਸ਼ਿਸ਼ ਕਰਾਂਗੇ background the, about your profile, your wife's profile, ਹੈ ਨਾ, ਐਂਡ ਇਹ ਜਿਹੜੀ ਜਰਨੀ ਹੈ ਕਿਸ ਤਰ੍ਹਾਂ ਦੀ ਰਹੀ, ਕੀ ਹਰਡਲਸ ਆਈਆਂ, ਠੀਕ ਹੈ।
thank you sir.
ਫਸਟ ਆਫ ਆਲ ਦਰਸ਼ਕਾਂ ਨੂੰ ਇਹ ਦੱਸੋ, you belong to which place?
Sir, ਮੈਂ ਲੁਧਿਆਣਾ ਤੋਂ ਬਿਲੋਂਗ ਕਰਦਾ, ਲੁਧਿਆਣਾ ਪੰਜਾਬ।
ਓਕੇ, ਐਂਡ ਲੁਧਿਆਣਾ ਤੋਂ ਜਲੰਧਰ ਕਿਸ ਤਰ੍ਹਾਂ ਆਉਣਾ ਹੋਇਆ ਮਤਲਬ ਤੁਹਾਡਾ?
ਮੇਰੀ ਵਾਈਫ ਜਿੱਥੇ ਰਹਿ ਰਹੇ ਇਸ ਟਾਈਮ ਸਸਕੈਚੁਅਨ 'ਚ, ਤੇ ਉਹਨਾਂ ਦੇ ਰੂਮਮੇਟ ਹੈ ਜੋ ਰਹਿ ਰਿਹਾ, ਉਹ ਵੀ ਸਪਾਊਸ ਤੇ ਆਏ ਸੀ ਸੇਮ, ਉਹਨਾਂ ਨੇ ਰੈਫਰੈਂਸ ਦਾ, ਉਹਨਾਂ ਦੇ ਹਸਬੈਂਡ ਵੀ ਤੁਹਾਡੇ ਤੋਂ ਹੀ ਲਗਵਾਇਆ ਸੀਗਾ ਤੇ ਉਹ ਉਹਨਾਂ ਦੇ ਰੈਫਰੈਂਸ ਤੇ।
ਓਕੇ ਓਕੇ, ਅੱਛਾ, ਓਕੇ, ਸਾਡੇ ਵੀ ਪੁਰਾਣੇ ਕਲਾਇੰਟ ਸੀਗੇ, your wife is roommate with them, ਹੈ ਨਾ, ਇਨ ਕੈਨੇਡਾ।
ਯੈਸ, ਹਾਂਜੀ ਹਾਂਜੀ, ਹਾਂ ਬਿਲਕੁਲ ਐਗਜ਼ੈਕਟ।
ਚਲੋ, that's great. So Shiny ਜੀ, ਇੱਕ ਸਵਾਲ ਪੁੱਛਾਂਗਾ ਕਿ ਜਿਸ ਤਰ੍ਹਾਂ ਲੁਧਿਆਣਾ ਤੋਂ ਤੁਸੀਂ ਆਏ ਹੈਗੇ ਹੋ, ਜਿਹੜੀ ਬੈਕਗ੍ਰਾਉਂਡ ਹੈਗੀ ਹੈ, ਤੁਸੀਂ ਆਪ ਦੱਸੋ ਕਿ what is so unique, what is difficult, what was difficult in your case, ਜਿਹੜਾ ਕਿ ਹੁਣ ਅਸੀਂ ਪਾਰ ਕਰ ਲਈ ਹਰਡਲ, ਕੀ ਪ੍ਰੋਬਲਮ ਸੀਗੀ?
ਸਰ, ਇਨੀਸ਼ੀਅਲੀ ਮਤਲਬ ਜਦੋਂ ਲਗਾਇਆ ਸੀ ਫਾਈਲ ਪਹਿਲੀ ਵਾਰੀ, ਉਦੋਂ ਵੀ ਪੂਰਾ ਕਲੀਅਰ ਸੀ। ਮੇਰੀ ਮਾਸਟਰਸ ਹੈ, ਮੇਰੀ ਵਾਈਫ ਦੀ ਵੀ ਮਾਸਟਰਸ ਹੈ ਐਂਡ ਲਵ ਮੈਰਿਜ ਸੀਗੀ ਤੇ ਕਲੀਅਰ ਸੀ ਕੇਸ। ਬਟ ਕਿਸੇ ਕੰਸਲਟੈਂਟ ਤੋਂ ਪਹਿਲੇ ਕਰਵਾਇਆ, ਜਦੋਂ ਉਹਨਾਂ ਨੇ ਜਿਸ ਤਰੀਕੇ ਨਾਲ ਗਾਈਡ ਕੀਤਾ, ਉਹ ਰਿਫਿਊਜ਼ਲ ਐਟ the and ਆਈ।
ਰਿਫਿਊਜ਼ਲ ਆ ਗਈ। Okay,
ਤੁਹਾਨੂੰ ਮੈਂ ਤੁਹਾਡੇ ਕੋਲ ਆਇਆ ਪਹਿਲੀ ਵਾਰੀ ਤੇ ਇਨੀਸ਼ੀਅਲੀ ਪਤਾ ਲੱਗ ਗਿਆ ਸੀ ਕਿ ਇੱਥੋਂ ਪੋਜ਼ਿਟਿਵ ਰਿਸਪੌਂਸ ਆ ਗਿਆ ਕਿ ਮੇਰਾ visa ਆ ਜਾਏਗਾ।
right, okay
ਔਰ ਸਰ ਨੇ ਡਾਕੂਮੈਂਟੇਸ਼ਨ ਜੋ ਤੁਸੀਂ ਦੱਸੇ ਬਹੁਤ ਈਜ਼ੀ ਸੀਗੇ, ਕਲੀਅਰ, ਕਿ ਮੈਨੂੰ ਪਤਾ ਸੀ ਕਿ ਤੁਸੀਂ ਜਿਹੜੀ ਚੀਜ਼ ਮੰਗੀ ਅਕੋਰਡਿੰਗਲੀ ਮੈਂ ਤੁਹਾਨੂੰ ਪ੍ਰੋਵਾਈਡ ਕੀਤੀ, ਕਿੱਥੇ ਅਗਰ ਪ੍ਰੋਬਲਮ ਸੀ ਤੁਸੀਂ ਗਾਈਡ ਕੀਤਾ।
okay okay, right,
ਤੇ ਜੋ ਟਾਈਮ ਲੱਗਿਆ ਇਸ time because of obviously Canada ਦਾ ਜੋ ਸੀ, ਤੇ ਅੱਜ ਮੇਰੇ ਕੋਲ ਵੀਜ਼ਾ ਆ ਗਿਆ after getting two refusal.
ਹਾਂਜੀ। So after two refusals, ਇਹ ਇਸ ਦੌਰਾਨ ਦੋ ਰਿਫਿਊਜ਼ਲਾਂ ਦੇ ਦੌਰਾਨ ਦੇਖੋ, ਵਾਈਫ ਆਬਵੀਅਸਲੀ ਇਹਨਾਂ ਦੇ ਕੈਨੇਡਾ 'ਚ ਸਟੱਡੀ ਵੀਜ਼ੇ ਤੇ ਹੈਗੇ ਆ, ਇਹ ਇੰਡੀਆ ਫਸੇ ਹੋਏ ਸੀਗੇ। ਸੋ ਇਹ ਕਿਤੇ ਨਾ ਕਿਤੇ ਜਿਹੜਾ ਇਮੋਸ਼ਨਲ ਆਸਪੈਕਟ ਹੁੰਦਾ ਇਸ ਓਵਰਆਲ ਜਿਹੜੀ ਓਪਨ ਵਰਕ ਦੀ ਐਪਲੀਕੇਸ਼ਨ, ਖਾਸ ਕਰਕੇ ਅਸੀਂ ਆਪ ਸਮਝਦੇ ਹਾਂ ਕਿ ਬਹੁਤ ਇਮੋਸ਼ਨਲ ਹੁੰਦੀ ਹੈ ਨਾ, ਸਾਡੇ ਵਾਸਤੇ ਬੜੀ ਇਮੋਸ਼ਨਲ ਹੈ।
Definitely.
ਕਿਉਂਕਿ ਅਸੀਂ ਐਫਰਟ ਕਰ ਰਹੇ ਹੁੰਦੇ ਹਾਂ ਕਿ ਯਾਰ wife ਉੱਥੇ ਕੈਨੇਡਾ ਹੈਗੀ ਆ, ਹਸਬੈਂਡ ਇੱਥੇ ਹੈ, ਸੋ ਕਿਤੇ ਨਾ ਕਿਤੇ ਫੈਮਿਲੀ ਰੀਯੂਨੀਫਿਕੇਸ਼ਨ ਜਿਹੜਾ ਆਸਪੈਕਟ ਨਾ ਸਾਡੇ ਵਾਸਤੇ ਵੀ ਬੜਾ ਇਮੋਸ਼ਨਲ ਚੀਜ਼ ਹੁੰਦੀ ਹੈ।
ਬਿਲਕੁਲ।
ਸੋ ਆਬਵੀਅਸਲੀ ਜਿਵੇਂ ਸ਼ਾਈਨੀ ਜੀ ਨੇ ਦੱਸਿਆ ਕਿ ਦੋ ਰਿਫਿਊਜ਼ਲਸ ਆਲਰੇਡੀ ਲੱਗ ਚੁੱਕੀਆਂ ਸੀਗੀਆਂ। ਸੋ ਸ਼ਾਈਨੀ, ਆਬਵੀਅਸਲੀ ਯਾਰ ਕਿ ਜਦੋਂ ਰਿਫਿਊਜ਼ਲ ਆ ਜਾਂਦੀ ਹੈ, ਬੰਦਾ ਡਿਪਰੈਸ ਹੋ ਜਾਂਦਾ, ਅੰਦਰੋਂ ਹਿੰਮਤ ਨਹੀਂ ਆਉਂਦੀ, ਹੈ ਨਾ, ਕਿ ਯਾਰ ਪਹਿਲਾਂ ਵੀ ਮੈਂ ਫਸਟ ਟਾਈਮ ਅਪਲਾਈ ਕੀਤਾ ਸੀਗਾ, ਮੈਨੂੰ ਅਸ਼ੋਰੈਂਸ ਮਿਲੀ ਸੀਗੀ ਹਾਂਜੀ ਵੀਜ਼ਾ ਲੱਗ ਜਾਊਗਾ, ਪ੍ਰੋਫਾਈਲ ਜਿਵੇਂ ਤੁਸੀਂ ਕਿਹਾ, ਉਹਨਾਂ ਕਿਹਾ ਪ੍ਰੋਫਾਈਲ ਬਹੁਤ ਅੱਛਾ ਹੈ, ਠੀਕ ਹੈ, ਬਟ ਨਹੀਂ, ਰਿਫਿਊਜ਼ ਹੋ ਗਿਆ।
ਬਿਲਕੁਲ।
Then second time ਫਿਰ ਤੁਸੀਂ ਹਿੰਮਤ ਕੀਤੀ, ਕੋਸ਼ਿਸ਼ ਕੀਤੀ, ਹੈ ਨਾ, ਸੇਮ ਉਹੀ ਅਸ਼ੋਰੈਂਸਸ ਸਭ ਕੁਝ, ਠੀਕ ਹੈ, ਵੀਜ਼ਾ ਲੱਗੇਗਾ, but again you got refusal, ਹੈ ਨਾ।
ਬਿਲਕੁਲ। ਯੈਸ।
ਸੋ ਥਰਡ ਟਾਈਮ ਕਿਸ ਤਰ੍ਹਾਂ ਹਿੰਮਤ ਕਿੱਦਾਂ ਪਈ, ਮਤਲਬ ਕਹਿਣ ਕਿ ਫਿਰ ਦਿਮਾਗ 'ਚ ਆਇਆ ਨਾ ਕਿ ਯਾਰ ਇਹ ਵੀ ਅਸ਼ੋਰੈਂਸ ਦੇ ਰਹੇ ਕਿ ਕਿਤੇ ਫੇਰ ਨਾ ਵੀਜ਼ਾ ਰਿਫਿਊਜ਼ ਹੋ ਜਾਏ?
ਸਰ, ਬੇਸਿਕਲੀ ਇਹ ਸੀਗਾ ਕਿ ਇੱਕ ਜਿਹੜਾ ਇਨੀਸ਼ੀਅਲ ਸਟਾਰਟ ਕੀਤਾ, ਜਾਣਾ ਤਾਂ ਹੈ ਵਾਈਫ ਕੋਲ, ਤੇ ਤੁਹਾਡੇ ਕੋਲ ਆ ਕੇ ਜਦੋਂ ਸੀ ਨਾ ਡਾਕੂਮੈਂਟੇਸ਼ਨ ਪਾਰਟ, ਮਤਲਬ it was very clear.
Okay,
ਤੇ ਉਸ ਤੋਂ ਬਾਅਦ ਜੋ ਪਹਿਲੇ ਰਿਪੋਰਟਸ ਆਪਾਂ ਲਗਾਈਆਂ, ਕੋਈ ਵੀ ਡਾਕੂਮੈਂਟਸ ਪਹਿਲੇ ਲਗਾਇਆ, it was not required for my profile, but ਤੁਸੀਂ ਦੱਸਿਆ ਮੇਰੇ ਹੀ ਕ੍ਰੈਡੈਂਸ਼ੀਅਲ ਦੇ ਉੱਪਰ, ਮੇਰੇ ਹੀ ਮੈਰਿਟ ਦੇ ਉੱਪਰ ਤੁਸੀਂ ਫਾਈਲ ਲਵਾਈ, ਤੇ ਉਹ ਚੀਜ਼ ਮੈਨੂੰ ਲੱਗੀ ਕਿ ਹਾਂ ਕਿ ਮੇਰੇ ਫਾਈਲ ਤੇ ਮੇਰੇ ਬਾਰੇ ਹੀ ਗੱਲ ਹੋ ਰਹੀ ਹੈ। ਤੇ ਤੁਹਾਡੀ ਪ੍ਰੈਜੈਂਟੇਸ਼ਨ ਫਾਈਲ ਦਾ ਮੈਂ ਸਭ ਦੇਖਿਆ ਕਿ ਉਹਦੇ ਵਿੱਚ ਸਪੈਸੀਫਿਕਲੀ ਜਿੱਥੇ ਜਿੱਥੇ ਬੋਲਡ ਚੀਜ਼ ਕਰਨੀ ਹੈ, ਬੋਲਡ ਹੋਈ ਹੈ, ਜਿੱਥੇ ਸਪੈਸੀਫਿਕਲੀ ਵੀਜ਼ਾ ਅਫਸਰ ਨੂੰ ਰਿਕੁਆਇਰਡ ਜਿਹੜੀ ਚੀਜ਼ ਹੈ, ਉਹ ਚੀਜ਼ ਪੜ੍ਹੇ, ਨਾ ਕਿ ਅਨਨੈਸੈਸਰੀ ਡਾਕੂਮੈਂਟਸ ਹੋਣ।
required, unnecessary documents, okay,
ਉਹ ਚੀਜ਼ ਤੁਸੀਂ ਕਲੀਅਰ ਕੀਤੀ।
right.
It was easy for, I think, visa officer also to ਮੇਰੀ ਫਾਈਲ ਨੂੰ ਜੱਜ ਕਰਨਾ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇਹ ਆਬਜ਼ਰਵ ਕੀਤਾ, ਤੁਹਾਡੀ ਇਹ ਆਬਜ਼ਰਵੇਸ਼ਨ ਰਹੀ ਕਿ ਜੋ ਵੀ ਡਾਕੂਮੈਂਟਸ ਸਿਰਫ ਰਿਕੁਆਇਰਡ ਤੁਹਾਡੇ ਪ੍ਰੋਫਾਈਲ ਨੂੰ ਲੈ ਕੇ ਸੀਗੇ, ਉਹੀ ਫਾਈਲ 'ਚ ਗਏ ਹੈ।
ਬਿਲਕੁਲ ਬਿਲਕੁਲ।
ਅਦਰਵਾਈਜ਼ ਕੋਈ ਅਨਨੈਸੈਸਰੀ ਡਾਕੂਮੈਂਟ ਲਾਈਕ ਤੁਹਾਡੇ ਪੇਰੈਂਟਸ ਦੇ ਕੋਈ ਫੰਡਸ ਜਾਂ ਕੋਈ ਉਹਨਾਂ ਦੀ ਰਿਪੋਰਟਸ ਐਜ਼ ਸੱਚ ਕੁਛ ਨਹੀਂ, ਕੁਛ ਨਹੀਂ ਲਗਾਇਆ।
ਉਹ ਨਹੀਂ, ਉਹ ਪਹਿਲੇ ਕੰਸਲਟੈਂਟ ਦੇ ਇਹੀ ਮਿਸਗਾਈਡ ਕੀਤਾ ਕਿ ਫਾਦਰ ਦੇ ਫੰਡ, ਉਹ ਚੀਜ਼ਾਂ ਨੂੰ ਮੈਂ ਟਾਈਮ ਬਹੁਤ ਲੱਗ ਗਿਆ, ਉਹ ਵੀ ਕੀਤਾ, ਤੇ ਐਟ the ਚਾਹੀਦਾ ਉਹ ਸੀਗਾ ਹੀ ਨਹੀਂ। ਸੀਏ ਰਿਪੋਰਟ is like ਚਾਹੀਦਾ ਹੀ ਨਹੀਂ ਹੈ ਇਸ ਵਿੱਚ।
Right, okay,
ਉਹ ਇੱਕ ਐਸਾ ਡਾਕੂਮੈਂਟ ਜਿਹਨੇ ਮੈਨੂੰ ਵੀ ਪ੍ਰੈਸ਼ਰ ਪਾਇਆ ਸੀਗਾ ਕਿ ਅੱਛਾ, ਮੇਰੀ ਪ੍ਰੋਫਾਈਲ ਆ ਕਿਉਂ ਹੋ ਰਿਹਾ। ਐਨੀ how, ਤੁਸੀਂ ਜੋ ਦੱਸਿਆ ਉਹਦੇ ਬੇਸ ਦੇ ਉੱਪਰ it was very clear.
very clear. ਚਲੋ, ਵੀ ਆਰ ਹੈਪੀ ਕਿ ਯਾਰ ਸਾਡੀ ਜਿਹੜੀ ਗਾਈਡੈਂਸ ਐਟਲੀਸਟ ਲੋਕਾਂ ਦੇ ਕੰਮ ਆਉਂਦੀ ਹੈ।
ਹੂੰ
ਸਭ ਤੋਂ ਵੱਡੀ ਗੱਲ ਹੈ ਸਮਝ ਆਉਂਦੀ ਹੈ ਕਿ why this document is required and why this is not required, right?
ਹੂੰ ਹੂੰ
So ਚਲੋ, we are very happy. Almost ਜੋ ਵੀ ਟਾਈਮ ਲੱਗਾ, ਫਾਈਨਲੀ ਉਹਨੂੰ ਕਿ ਇੱਕ ਰੱਬ ਦੀ ਕਹਿ ਲਓ ਕਿ ਰਜ਼ਾ ਹੀ ਮੰਨ ਸਕਦੇ ਹਾਂ ਕਿ ਜਦੋਂ ਸਹੀ ਟਾਈਮ ਆਉਣਾ ਹੈ, ਤੁਹਾਡਾ ਟਾਈਮ ਹੁਣ 2024 'ਚ ਆਉਣਾ ਸੀਗਾ ਤੇ ਹੁਣ ਆ ਗਿਆ।
ਬਿਲਕੁਲ।
ਸੋ ਫਾਈਨਲੀ ਕਦੋਂ ਹੁਣ ਟਰੈਵਲ ਕਰਨ ਜਾ ਰਹੇ ਹੋ, ਦਰਸ਼ਕਾਂ ਨੂੰ ਦੱਸੋ।
ਐਗਜ਼ੈਕਟਲੀ ਯਹੀ ਹੈ। ਸਰ, 30th ਜਨਵਰੀ ਮੇਰੀ ਫਲਾਈਟ ਹੈ, 30 ਜਨਵਰੀ marriage.
ਤੇ ਵੱਡੀ ਗੱਲ ਇਹ ਹੈ ਜੀ, ਇਹਨਾਂ ਦੀ ਮੈਰਿਜ ਐਨੀਵਰਸਰੀ ਵੀ ਹੈਗੀ ਹੈ 4th of February ਨੂੰ।
After 2 years almost, third year start ਹੋਣਾ ਸੀ ਤੇ fourth year, 4th of Feb ਮੇਰੀ ਮੈਰਿਜ ਐਨੀਵਰਸਰੀ, ਤੋਂ ਉਸ ਤੋਂ ਪਹਿਲਾਂ ਆਪਾਂ like ਹਾਂ।
So we are very happy that you will be together with your spouse at the time of your marriage anniversary, ਠੀਕ ਹੈ।
Thank you sir, ਤੁਹਾਡਾ ਬਹੁਤ ਸ਼ੁਕਰੀਆ। ਔਰ ਇਹ ਐਫਰਟਸ ਮੈਨੂੰ ਪਤਾ ਕਿ ਤੁਹਾਡੇ ਵੀ ਬਹੁਤ ਸੀਗੇ, like you gave me that confidence ਕਿ ਤੁਹਾਡਾ ਇਸ ਤਰੀਕ ਤੱਕ ਆ ਜਾਏਗਾ, you can book it. ਔਰ ਮੇਰਾ ਉਸ ਤੋਂ ਬਾਅਦ ਬੁੱਕ ਕਰਨਾ, ਹਾਲੇ ਤੱਕ ਮੈਨੂੰ ਸੀਗਾ ਕੌਨਫੀਡੈਂਟ ਕਿ ਹਾਂ ਆ ਜਾਏਗਾ, ਪਾਸਪੋਰਟ ਵੀ ਆ ਜਾਏਗਾ, ਔਰ ਟਾਈਮਲੀ ਆ ਗਿਆ ਹਰ ਚੀਜ਼।
ਤੁਹਾਡੇ ਵਿਸ਼ਵਾਸ ਤੇ ਸਾਨੂੰ ਮਾਣ ਹੈਗਾ ਕਿ ਤੁਸੀਂ ਵਿਸ਼ਵਾਸ ਕੀਤਾ ਸਾਡੇ ਤੇ।
ਹੂੰ
ਸੋ ਦੋਸਤੋ, ਜੇ ਤੁਸੀਂ ਵੀ ਇਸ ਟਾਈਮ ਇਹ ਵੀਡੀਓ ਨੂੰ ਦੇਖ ਰਹੇ ਹੈਗੇ ਹੋ, ਜ਼ਰੂਰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਇਸ ਵੀਡੀਓ ਨੂੰ, ਕਿਉਂਕਿ ਜਿਵੇਂ ਇਹਨਾਂ ਦਾ ਐਕਸਪੀਰੀਅੰਸ ਰਿਹਾ, ਦੋ ਰਿਫਿਊਜ਼ਲਾਂ ਤੋਂ ਬਾਅਦ ਵੀ ਵੀਜ਼ਾ ਹਾਸਲ ਕਰ ਲਿਆ। ਸੋ ਹੋ ਸਕਦਾ ਕੋਈ ਹੋਰ ਲੋੜਵੰਦ, ਜ਼ਰੂਰਤਮੰਦ ਜਿਹੜਾ ਕਿ ਰਿਫਿਊਜ਼ਲ ਲਵਾ ਕੇ ਬੈਠਾ ਹੋਇਆ ਹੈ, ਕੁਛ ਨਾ ਕੁਛ ਟੈਕਨੀਕਲ ਆਸਪੈਕਟਸ ਜਿਹੜੇ ਉਹਦੀ ਫਾਈਲ 'ਚੋਂ ਮਿਸਿੰਗ ਹੈਗੇ ਆ, ਉਹ ਆਸਪੈਕਟਸ ਨੂੰ ਅਸੀਂ ਹੋ ਸਕਦਾ ਹੈ ਅਸੈਸ ਕਰ ਲਈਏ, ਆਇਡੈਂਟੀਫਾਈ ਕਰ ਲਈਏ ਤੇ ਫਾਈਲ 'ਚ ਪ੍ਰੈਜ਼ੈਂਟ ਕਰਕੇ ਤੁਹਾਨੂੰ ਵੀਜ਼ਾ ਲੈ ਕੇ ਦੇ ਦਈਏ। ਸੋ ਅੱਜ ਵਾਸਤੇ ਇੰਨਾ ਹੀ। ਸ਼ਾਇਨੀ ਜੀ, ਜਾਣ ਤੋਂ ਪਹਿਲਾਂ ਕੋਈ final recommendation?
Sir, clear recommendation ਇਹੀ ਹੈ ਕਿ ਤੁਹਾਡੇ ਕੋਲ ਆ ਕੇ ਇੰਨਾ ਟਰਸਟ ਲੱਗਿਆ ਕਿ it tells about your what you are doing, ਜੋ ਅੱਛਾ ਕਰ ਰਹੇ ਹੋ, ਠੀਕ ਹੈ। ਤੇ ਰੈਫਰੈਂਸ ਦੇਣ ਦੀ ਮਤਲਬ ਹੈ ਕਿ ਸਾਡਾ ਕੰਮ ਬੋਲਦਾ ਹੈ ਤੇ ਲੋਕੀ ਤਾਂ ਹੀ ਆ ਰਹੇ ਆ। ਮੈਨੂੰ ਰੈਫਰੈਂਸ ਮਿਲਿਆ, ਮੈਂ ਇੱਕ ਵਾਰੀ ਫਸਟ ਟਾਈਮ ਆਇਆ ਤੇ ਉਸੇ ਟਾਈਮ ਮੇਰਾ ਡਨ ਹੋ ਗਿਆ ਕਿ ਇੱਥੋਂ ਹੀ ਮੈਂ ਲਗਵਾਉਣਾ ਵੀਜ਼ਾ ਔਰ ਮੈਨੂੰ ਕੌਨਫੀਡੈਂਸ ਆਇਆ। ਸੋ ਅਗਰ ਕੋਈ ਵੀ ਸਟਰਗਲ ਕਰ ਰਿਹਾ, if anybody struggling currently, ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ। I think ਆਓਗੇ ਤੇ ਤੁਹਾਡਾ ਵੀਜ਼ਾ ਵੀ ਆ ਗਿਆ ਇੱਥੇ ਆ ਗਏ ਤੇ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡੇ ਇੰਨੇ ਜੈਨੂਇਨ ਐਂਡ ਕੰਪੈਲਿੰਗ ਰਿਵਿਊਜ਼ the. ਆਈਮ hopeful definitely ਕਿ ਲੋਕੀ ਜਿਹੜੇ ਵੀਡੀਓ ਦੇਖ ਰਹੇ ਆ, ਜ਼ਰੂਰ ਉਹਨਾਂ ਨੂੰ ਕੁਝ ਨਾ ਕੁਝ ਗਾਈਡੈਂਸ ਜ਼ਰੂਰ ਮਿਲੇਗੀ।
ਐਗਜ਼ੈਕਟਲੀ।
ਸੋ ਦੋਸਤੋ, ਅੱਜ ਵਾਸਤੇ ਇੰਨਾ ਹੀ। ਅਸੀਂ ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਸਕਸੈਸ ਸਟੋਰੀ ਲੈ ਕੇ, ਤੁਹਾਡੇ ਨਾਲ ਸ਼ੇਅਰ ਕਰਾਂਗੇ as soon as possible. Thank you.